ਬੈਠਾ ਦਿਲ ਨੂੰ ਤਕੜਾ ਕਰਕੇ ਇੱਥੇ ਰੱਖ ਲੈਣਾ ਹੱਥ ਕਈ ਵਾਰੀ ਤਾਂ।
ਲਾਟਰੀ ਮੈਂ ਜਮ੍ਹਾਂ ਕਰਾ ਦੇ ਸੀ।
ਅੱਜ ਅਸੀਂ ਪਹੁੰਚੇ ਰੂਪਚੰਦ ਲਾਟਰੀ, ਜਿੱਥੇ ਕਿ 50 ਲੱਖ ਦਾ ਇਨਾਮ ਲੱਗਿਆ ਹੈ, ਅੱਧੇ ਕਰੋੜ ਦਾ। ਅੱਜ ਪੁੱਛਦੇ ਹਾਂ ਕਿਹਨੂੰ ਲੱਗਿਆ ਇਨਾਮ ਤੇ ਕੀ ਟਿਕਟ ਨੰਬਰ ਹੈ। ਹਾਂਜੀ ਬੋਬੀ ਜੀ।
ਹਾਂਜੀ ਸਰ, ਸਭ ਤੋਂ ਪਹਿਲਾਂ ਦੱਸਦਾ ਜੀ, ਬਹੁਤ ਬਹੁਤ ਮੁਬਾਰਕਾਂ ਫਾਜ਼ਿਲਕਾ ਵਾਲਿਆਂ ਨੂੰ। ਫਾਜ਼ਿਲਕਾ ਦੇ ਬਾਬਾ ਜੀ ਨੇ ਫਿਰ ਮਿਹਰ ਕਰਤੀ ਹੈ, ਅੱਧਾ ਕਰੋੜ ਰੁਪਇਆ ਨਿਕਲਿਆ ਹੈ ਜੀ, ਅੱਧਾ ਕਰੋੜ। ਜਿਹੜੀ ਅੱਜ ਲਾਟਰੀ ਖੁੱਲੀ ਸੀਗੀ ਲੋਹੜੀ ਬੰਪਰ, ਅੱਜ 17 ਤਰੀਕ ਨੂੰ ਸਿਤਾਰੇ ਚਮਕ ਗਏ ਆ ਜੀ। ਅੱਜ ਵਾਰ ਹੈ ਸ਼ਨੀ, ਫਾਜ਼ਿਲਕਾ ਦੇ ਹਿੱਸੇ ਫਿਰ ਆ ਗਈ ਹੈ ਮਨੀ। ਮੈਂ ਦੱਸਦਾ ਜੀ, ਅੱਜ ਜਿਹੜਾ ਇਨਾਮ ਨਿਕਲਿਆ ਆਪਣੇ ਕੋਲ ਅੱਧਾ ਕਰੋੜ। ਆਹ ਟਿਕਟ ਨੰਬਰ ਤੁਸੀਂ ਦੇਖ ਸਕਦੇ ਹੋ, A737470, ਯਾਨੀ ਕਿ A737470। Modi ਸਾਹਿਬ ਨੇ ਇਹ ਤਾਂ 370 ਧਾਰਾ ਤੋੜੀ ਸੀਗੀ, ਜਿਹੜੀ ਅੱਜ ਇੱਥੇ ਧਾਰਾ ਟੁੱਟੀ ਹੈ ਉਹ 470, ਯਾਨੀ ਕਿ 470 ਨੰਬਰ ਤੇ ਲਾਸਟ ਅੱਧਾ ਕਰੋੜ ਰੁਪਏ ਨਿਕਲਿਆ ਜੀ, ਅੱਧਾ ਕਰੋੜ। ਕੋਈ 50,000 ਨਹੀਂ, ਕੋਈ 5 ਲੱਖ ਨਹੀਂ, ਸਿੱਧਾ ਬਿੰਦੀਆਂ ਲਾ ਕੇ ਆਇਆ ਜੀ। ਪੰਜ ਨਾਲ ਪੰਜ, ਛੇ ਬਿੰਦੀਆਂ ਲੱਗਦੀਆਂ ਕਿ ਪੰਜ ਛੇ ਲੱਗਦੀਆਂ ਜੀ, ਛੇ, ਯਾਨੀ ਕਿ ਇੱਕ ਪੰਜਾ ਤੇ ਛੇ ਬਿੰਦੀਆਂ। ਅੱਧਾ ਕਰੋੜ, ਅੱਧਾ ਕਰੋੜ ਨਿਕਲਿਆ ਜੀ, ਅੱਧਾ ਕਰੋੜ। ਬਹੁਤ ਬਹੁਤ ਮੁਬਾਰਕਾਂ ਜੀ ਫਾਜ਼ਿਲਕਾ ਵਾਲਿਆਂ ਨੂੰ। ਮੈਂ ਹੁਣ ਦੱਸਦਾ ਜੀ ਉਹ ਵਿਜੇਤਾ ਕੌਣ ਨੇ, ਹਾਲੇ ਤੱਕ ਸਾਨੂੰ ਨਹੀਂ ਪਤਾ ਲੱਗੇ ਕਿਉਂਕਿ ਰਿਜ਼ਲਟ ਹੁਣੇ ਹੀ ਆਇਆ, ਹਾਲੇ ਅਸੀਂ ਕਾਪੀਆਂ ਚੈੱਕ ਕਰਨੀਆਂ ਹੈ, ਸਾਨੂੰ ਕੋਈ ਟਾਈਮ ਲੱਗੇਗਾ। ਉਸ ਤੋਂ ਪਹਿਲਾਂ ਹੀ ਜਨਤਾ ਨੂੰ ਅਪੀਲ ਕਰ ਰਹੇ ਹਾਂ, ਜਿਸ ਵੀ ਕਿਸੇ ਵੀਰ ਕੋਲ ਮੇਰੇ ਟਿਕਟ ਹੈ ਤਾਂ ਉਹ ਸਾਨੂੰ ਫੋਨ ਕਰਕੇ ਤੇ ਸਾਨੂੰ ਜਲਦੀ ਜਲਦੀ ਸਾਡੇ ਕੋਲ ਆ ਕੇ ਤੇ ਆਪਣੇ ਅੱਧੇ ਕਰੋੜ ਦੇ ਵਿਜੇਤਾ ਬਣ ਸਕਦੇ ਆ ਜੀ। ਆਵਦੀਆਂ ਟਿਕਟਾਂ ਜਿਨ੍ਹਾਂ ਜਿਨ੍ਹਾਂ ਦੇ ਘਰੇ ਪਈਆਂ ਹੈ, ਜਿਨ੍ਹਾਂ ਨੇ ਰੂਪਚੰਦ ਲਾਟਰੀ ਵਾਲੇ ਕੋਲੋਂ ਟਿਕਟਾਂ ਖਰੀਦੀਆਂ ਹੈ, ਆਵਦੀਆਂ ਟਿਕਟਾਂ ਚੈੱਕ ਕਰ ਲੈਣ। ਮੈਂ ਨੰਬਰ ਇੱਕ ਵਾਰ ਫਿਰ ਰਿਪੀਟ ਕਰ ਰਿਹਾ ਜੀ, A737470, A737470। ਅੱਧਾ ਕਰੋੜ ਰੁਪਇਆ ਹੈ ਜੀ, ਅੱਧਾ ਕਰੋੜ, ਯਾਨੀ ਕਿ ਸਾਰੀ ਜ਼ਿੰਦਗੀ ਦੇ ਦੁੱਖ ਕੱਟਣ ਲਈ ਤੁਹਾਨੂੰ ਅੱਧਾ ਕਰੋੜ ਰੁਪਇਆ ਆ ਚੁੱਕਿਆ ਹੈ। ਜਿਹੜਾ ਭਾਗਿਆਸ਼ਾਲੀ ਹੈ, ਉਹ ਹਾਲੇ ਸਾਨੂੰ ਨਹੀਂ ਪਤਾ ਹੈ, ਉਹ ਤੁਹਾਡੇ ਵਿੱਚ ਹੀ ਹੈ। ਉਹ ਜਿਹੜਾ ਵੀ ਹੈਗਾ ਹੈ ਤੁਹਾਡੇ ਵਿੱਚ, ਉਹ ਜਲਦੀ ਜਲਦੀ ਸਾਡੇ ਕੋਲ ਆ ਕੇ ਟਿਕਟ ਖਰੀਦ ਸਕਦਾ ਹੈ। ਆ ਦੇਖੋ ਜੀ, ਟਿਕਟ ਮਿਲਾਉਣ ਵਾਲਿਆਂ ਦੀ ਭੀੜ ਲੱਗ ਗਈ ਹੈ। ਲਿਆਓ ਭਾਜੀ, ਮੈਂ ਤੁਹਾਡੀ ਟਿਕਟ ਹੀ ਚੈੱਕ ਕਰਦਾ ਜੀ ਪਹਿਲਾਂ। ਸ਼ਾਇਦ ਤੁਸੀਂ ਮਿਲਾਈ ਤਾਂ ਨਹੀਂ ਗੀ ਹਾਲੇ?
ਨਹੀਂ ਮਿਲਾਈ।
ਓ ਨੋ, ਆ ਕੀ ਹੋ ਗਿਆ ਸਰ, ਆ ਕੀ?
ਇੱਕ ਨੰਬਰ ਤੋਂ ਰਹਿ ਗਏ।
ਉਹ ਕੀ ਨਾਂ ਹੈ ਸਰ ਤੁਹਾਡਾ?
ਹਰਸ਼ਦੀਪ ਸਿੰਘ ਜੀ।
ਹੈਂ?
ਹਰਸ਼ਦੀਪ ਸਿੰਘ ਜੀ।
ਧੜਕਣ।
ਬੀਪੀ ਬੂਪੀ ਸਹੀ ਹੈ ਤੁਹਾਡਾ? ਪਹਿਲੇ ਦੱਸੋ।
ਕਰਾਉਣਾ ਪੈਣਾ।
ਸਰ, ਆ ਦੇਖੋ ਨੰਬਰ ਕੀ ਹੈ, A737470।
70।
ਤੇ ਤੁਹਾਡੇ ਕੋਲ ਕਿੰਨਾ ਹੈ?
71।
ਓ ਨੋ।
ਇੱਕ ਨੰਬਰ ਤੋਂ ਰਹਿ ਗਿਆ ਵੀਰ, ਇੱਕ ਨੰਬਰ ਤੋਂ।
ਆ ਇੱਕ ਸੱਜਣ ਦੇਖੋ ਜੀ, ਹੁਣੇ ਟਿਕਟ ਮਿਲਾਣ ਆਏ ਆ ਸਾਡੇ ਕੋਲ। ਇਹਨਾਂ ਪਕੜ ਕੇ ਰੱਖੇ ਭਾਈ, ਘਬਰਾਣਾ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਸੁਣਨਗੇ।
ਦੁਬਾਰਾ ਫਿਰ ਆਏਗੀ।
ਅੱਜ ਗੋਲੀ ਗੋਲੀ ਪਈ ਇੱਕ ਅੱਧੀ ਦੇ।
ਆਹ ਵੀਰ ਨੂੰ ਗੋਲੀ ਦਈਏ।
ਹਾਂ, ਪਾਣੀ ਲਿਆਏ।
ਆਹ ਦੇਖੋ ਜੀ, ਗੋਲੀ ਦੇ ਰਹੇ ਹਾਂ ਜੀ ਅਸੀਂ ਮੇਰੇ ਵੀਰ ਨੂੰ, ਜਿਹੜੇ ਇੱਕ ਨੰਬਰ ਤੋਂ ਸਿਰਫ ਰਹਿ ਗਏ, ਸਿਰਫ ਇੱਕ ਨੰਬਰ ਤੋਂ।
ਆ ਇੱਕ ਨੰਬਰ ਤੋਂ ਮਿਸ ਹੋ ਗਿਆ ਹੈ। ਆ ਤੁਸੀਂ ਟਿਕਟ ਦੇਖ ਰਹੇ ਹੋ, A737471।
ਤੇ 70 ਤੇ ਆਇਆ ਜੀ। 70 ਵਾਲਾ ਵੀਰ ਕੌਣ ਹੈ? ਉਹ ਵੀ ਹੁਣੇ ਸਾਡੇ ਕੋਲ ਜਲਦੀ ਲੱਗਦਾ ਵੀ ਆਏਗਾ ਤੇ ਚੈੱਕ ਕਰਾਏਗਾ ਤੇ ਖੁਸ਼ੀਆਂ ਲੈ ਕੇ ਜਾਏਗਾ ਜੀ। ਕੋਈ ਗੱਲ ਨਹੀਂ ਵੀਰੇ, ਘਬਰਾਣਾ ਨਹੀਂ। ਕੀ ਨਾਂ ਤੁਹਾਡਾ?
ਹਰਸ਼ਦੀਪ ਸਿੰਘ ਜੀ।
ਅਰਸ਼ਦੀਪ, ਕੋਈ ਗੱਲ ਨਹੀਂ ਅਰਸ਼ ਜੀ, ਫਰਸ਼ ਤੋਂ ਅਰਸ਼ ਤੇ ਆਪਾਂ ਫਿਰ ਚੱਲਾਂਗੇ। ਕੋਈ ਨਹੀਂ, ਮਹਾਰਾਜ ਨੇ ਤੁਹਾਨੂੰ ਇੰਡੀਕੇਸ਼ਨ ਦੇ ਦਿੱਤਾ ਵੀ ਤੁਸੀਂ ਬਹੁਤ ਨੇੜੇ ਹੋ, ਘਬਰਾਣਾ ਨਹੀਂ ਹੈ।
ਠੀਕ ਹੈ ਜੀ।
ਹੋਰ
ਆਹ ਲਓ ਸਰ, ਬਾਕੀ ਥੱਲੇ ਛੋਟੇ ਇਨਾਮ ਲਾ ਦਿੰਦੇ ਆ, ਤੁਹਾਡੇ ਕੋਈ ਆਇਆ ਕਿ ਨਹੀਂ?
ਹੋਰ ਕਿਹੜੇ ਆਏ ਆ ਹੁਣ ਅੱਗੇ ਤੋਂ ਕਿਹੜੇ?
74।
ਕੋਈ ਸ਼ਿਵਰਾਤਰੀ ਬੰਪਰ ਵੀ ਆ?
ਸਰ, ਤੁਹਾਡੇ ਨਾਲ ਤਾਂ ਉਹ ਹੋ ਗਈ ਹੈ।
ਹਾਂਜੀ, ਵੇਖ ਲਿਆ।
ਨਹੀਂ ਨਹੀਂ, ਆਹ ਦੇਖੋ ਜੀ, 10, ਜਿਹੜਾ ਅੱਧਾ ਕਰੋੜ ਹੈ ਉਹ 70 ਨੰਬਰ ਤੇ ਹੈ, ਜਿਹੜਾ ਥੱਲੇ ਵਾਲਾ 1000 ਰੁਪਈਆ ਹੈ ਉਹ 72 ਤੇ ਹੈ। ਤੁਸੀਂ ਤਾਂ ਅੱਧ ਵਿਚਕਾਲੇ ਫਸ ਗਏ ਜੀ। ਅੱਗੇ ਉਹ ਕਹਿੰਦੇ ਜਿਵੇਂ ਕੰਧ ਦੇ ਪਿੱਛੇ ਖਾਈ।
ਖਾਈ।
ਤੇ ਆਪਣੇ ਹਿੱਸੇ ਕੇ ਹੋਏ ਹੈ ਬੇਵਫਾਈ ਆਈ।
ਸਹੀ ਗੱਲ ਹੈ।
ਇਹ ਸਾਰੇ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ। ਅੱਗੋਂ
ਕੋਈ ਨਹੀਂ, ਮਿਹਨਤ ਕਰਾਂਗੇ।
ਕੋਈ ਗੱਲ ਨਹੀਂ, ਘਬਰਾਣਾ ਨਹੀਂ ਹੈ। ਇਹ ਜਿਹੜੇ ਸੱਜਣ ਇੱਕ ਨੰਬਰ ਤੋਂ ਰਹਿ ਗਏ, ਉਹ ਹੈਗੇ ਆ ਜੀ। ਅਰਸ਼ ਜੀ, ਹੁਣ ਤੁਹਾਡੇ ਲਈ ਅਸੀਂ ਹੋਰ ਲੈ ਕੇ ਆਏ ਆ। ਆਹ ਦੇਖੋ ਜੀ, ਹੋਲੀ ਬੰਪਰ ਵੀ ਆ ਗਿਆ ਹੈ, ਹੋਲੀ ਬੰਪਰ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਸ਼ਿਵਰਾਤਰੀ ਬੰਪਰ, ਭੋਲੇ ਬਾਬਾ ਆ ਗਏ ਹੈ। ਕੋਈ ਗੱਲ ਨਹੀਂ, ਭੋਲੇ ਬਾਬਾ ਭੋਲੇ ਨੇ, ਉਹ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਇਹ ਜਿਹੜਾ ਹੈਗਾ ਮਹਾ ਸ਼ਿਵਰਾਤਰੀ ਬੰਪਰ 21 ਤਰੀਕ ਨੂੰ ਖੁੱਲਣ ਜਾ ਰਿਹਾ ਹੈ। 21 ਤਰੀਕ ਨੂੰ ਬੰਮ ਬੰਮ ਭੋਲੇ 3 ਕਰੋੜ ਰੁਪਇਆ ਲੈ ਕੇ ਆ ਰਹੇ ਹੈ। ਇਸ ਤੋਂ ਇਲਾਵਾ ਜਿਹੜਾ ਹੋਲੀ ਬੰਪਰ, ਸਾਡੀ ਵਾਰੀ ਰੰਗ ਮੁੱਕਿਆ, ਹੋਲੀ 11 ਨਾਲ ਖੇਡੀ ਤੂੰ ਬਥੇਰੀ। ਸਾਰਾ ਰੰਗ ਨਹੀਂ ਮੁੱਕਣ ਦਿਆਂਗੇ। ਰੂਪਚੰਦ ਲਾਟਰੀ ਵਾਲੀ ਦੁਕਾਨ ਤੇ ਰੰਗ ਲਾਇਆ ਜਾਂਦਾ ਹੈ, ਮੁਕਾਇਆ ਨਹੀਂ ਜਾਂਦਾਗਾ। ਤੁਸੀਂ ਦੇਖਦੇ ਹੋ ਹਰ ਰੋਜ਼ ਵਿਜੇਤਾ, ਹਰ ਰੋਜ਼ ਵਿਜੇਤਾ, ਨਵੇਂ ਸਾਲ ਵਾਲੇ ਦਿਨ ਵਿਜੇਤਾ, ਲੋਹੜੀ ਵਾਲੇ ਦਿਨ ਵਿਜੇਤਾ, ਮਾਘੀ ਵਾਲੇ ਦਿਨ ਵਿਜੇਤਾ। 17 ਤਰੀਕ ਨੂੰ ਸਿਤਾਰੇ ਫਿਰ ਚਮਕੇ ਹੈ ਤੇ ਅੱਗੇ ਫਿਰ ਚਮਕਦੇ ਰਹਿਣਗੇ ਬਾਬਾ ਜੀ ਦੀ ਅਪਾਰ ਕਿਰਪਾ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ, ਤੁਹਾਡੇ ਸਹਿਯੋਗ ਨਾਲ। ਅੱਜ ਵਾਰ ਸੀਗਾ ਸ਼ਨੀ, ਆ ਗਈ ਹੈ ਮਨੀ ਤੇ ਲੋਕ ਬਣ ਗਏ ਆ ਨੋਟਾਂ ਦੇ ਧਨੀ। ਤੇ ਅੱਗੇ ਫਿਰ ਬਾਬਾ ਜੀ ਦੀ ਕਿਰਪਾ ਆਏਗੀ ਤੇ ਫਿਰ ਵੱਡੇ ਵੱਡੇ ਇਨਾਮ ਆਣਗੇ ਸਰ। ਤੇ ਮਿਲਦੇ ਆ ਤੁਹਾਡੇ ਨਾਲ ਜਲਦੀ। ਅਸੀਂ ਜਿਹੜੇ ਵਿਜੇਤਾ ਹੈ ਉਹਨਾਂ ਦੀ ਤਲਾਸ਼ ਕਰ ਲਈਏ ਤੇ ਉਹ ਆਂਦੇ ਆ, ਫਿਰ ਤੁਹਾਡੇ ਨਾਲ ਖੁਸ਼ੀਆਂ ਨਾਲ ਫਿਰ ਮਿਲਦੇ ਆ ਸਰ। Welcome sir.